chandigarh ਦੇ ਸੈਕਟਰ 19 ਦੇ ਵਿੱਚ maharashtrabhawan ਦੇ ਵਿੱਚ 7 ਸਤੰਬਰ ਤੋਂ ਸ਼ੁਰੂ ਹੋਏ ਸ਼੍ਰੀ ਗਣੇਸ਼ ਉਤਸਵ ਦਾ ਸਮਾਪਨ ਹੋ ਗਿਆ। ਇਸ ਦੇ ਨਾਲ ਹੀ ਸ਼੍ਰੀ ਗਣਪਤੀ ਬੱਪਾ ਨੂੰ ਅਗਲੇ ਸਾਲ ਜਲਦੀ ਆਉਣ ਦਾ ਵਾਅਦਾ ਕਰਕੇ ਸ਼ਰਧਾਲੂਆਂ ਦੇ ਵੱਲੋਂ ਵਿਦਾ ਕੀਤਾ ਗਿਆ। ਦੱਸਦੇ ਕਿ ਇਸ ਆਖਰੀ ਦਿਨ ਦੀ ਸ਼ੁਰੂਆਤ ਗਣੇਸ਼ ਵੰਦਨਾ ਦੇ ਨਾਲ ਹੋਈ ਤੇ ਇਸ ਤੋਂ ਬਾਅਦ ਮਹਾ ਆਰਤੀ ਵੀ ਕੀਤੀ ਗਈ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ ਤੇ ਇਸ ਦੌਰਾਨ ਗਣੇਸ਼ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ। ਇਸ ਵਿੱਚ ਸ਼ਰਧਾਲੂਆਂ ਨੇ ਢੋਲ ਵਜਾ ਕੇ, ਨੱਚ ਗਾ ਕੇ ਵਿਘਨਹਰਤਾ ਨੂੰ ਪ੍ਰਸੰਨ ਕੀਤਾ। ਦੱਸਦੇ ਕਿ ਸ਼ੋਭਾ ਯਾਤਰਾ ਦੇ ਵਿੱਚ ਭਗਤਾਂ ਨੇ ਖੂਬ ਗੁਲਾਲ ਉਡਾਇਆ ਤੇ ਸਾਰੇ ਹੀ ਭਗਤ ਬੱਪਾ ਦੀ ਭਗਤੀ ਦੇ ਵਿੱਚ ਡੁੱਬੇ ਹੋਏ ਨਜ਼ਰ ਆਏ ਤੇ ਗਣਪਤੀ ਬੱਪਾ ਮੋਰੀਆ ਦੇ ਇਹਨਾਂ ਦੇ ਵੱਲੋਂ ਜੈਕਾਰੇ ਵੀ ਲਗਾਏ ਗਏ। ਗਣੇਸ਼ visarjan ਦੇ ਲਈ maharashtrabhawan ਤੋਂ ਇੱਕ ਵਿਸ਼ੇਸ਼ ਸਥਾਨਾ ਬਣਾਇਆ ਗਿਆ, ਜਿੱਥੇ ਕਿ ਭਗਤਾਂ ਨੇ ਅਗਲੇ ਸਾਲ ਜਲਦੀ ਆਉਣ ਦਾ ਵਾਅਦਾ ਲੈ ਕੇ ਬੱਪਾ ਨੂੰ ਵਿਦਾ ਕੀਤਾ। ਦੱਸਦੇ ਕਿ ਮਹਾਰਾਸ਼ਟਰ ਮੰਡਲ ਦੇ ਵੱਲੋਂ ਸ਼੍ਰੀ ਗਣੇਸ਼ ਉਤਸਵ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਿੱਸਾ ਲਿਆ ਤੇ ਗਣਪਤੀ ਬੱਪਾ ਨੂੰ ਵਿਦਾ ਕੀਤਾ। ਜਗਬਾਣੀ ਟੀਵੀ ਦੇ ਲਈ chandigarh ਤੋਂ ਭਗਵਤ ਸਿੰਘ ਦੀ ਰਿਪੋਰਟ।